ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਲੈ ਕੇ ਆਏ ਆ ਦਸ਼ਮੇਸ਼ ਕੰਬਾਈਨ। ਬਹੁਤ ਭਰਾਵਾਂ ਦੀ ਮੰਗ ਸੀ ਦਸ਼ਮੇਸ਼ ਕੰਬਾਈਨ ਦੀ, ਵੀ ਕੋਈ ਬਾਈ ਜੀ ਮਲੇਰਕੋਟਲੇ ਵਾਲੀ ਮਸ਼ੀਨ ਹੋਵੇ, ਹਨਾ। ਤੇ ਮਲੇਰਕੋਟਲੇ ਦੀ ਵੀ ਬਾਬੀ ਇੱਕ KS ਵੀ ਹੈਗੀ ਆ, ਉਹ ਪਰ MP ਸ਼ੋਅ ਪਰ ਖੜੀ ਹੋਈ ਆ। ਤੇ ਬਾਕੀ ਆਹ ਕੰਬਾਈਨ ਕਰੋ ਚੈੱਕ, 2009 ਮਾਡਲ ਆ, ਪੇਟੀ ਬੰਦ ਇੰਜਣ 02। ਤੇ ਇਹ ਇਹਦਾ ਕਟਰ ਆ, ਮੋਟਰ ਲੱਗੀ ਹੋਈ ਆ ਤੇ 6 ਸਟਾਪ ਵਾਕਰ ਆ ਪਿਛਲੇ ਇਹਦੇ ਟਾਇਰ। ਤੇ ਇੱਧਰ ਕਟਰ ਕਰੋ ਜੀ ਚੈੱਕ। ਠੀਕ ਆ ਜੀ। ਤੇ ਇੱਧਰਲੇ ਪਾਸੋਂ ਵੀ। ਤੇ ਬਾਕੀ ਜੇ ਭਰਾ ਨੇ ਜਿਹੜੀ KS ਚਾਹੀਦੀ ਹੋਵੇ ਸ਼ੋਪਰ ਵਾਲੀ, ਉਹ ਮੈਨੂੰ ਕਮੈਂਟ ਕਰ ਦਿਆ ਜੇ, ਮੈਸੇਜ ਕਰ ਦਿਆ ਜੋ। ਬਾਇਓ ਦੇ ਵਿੱਚ ਮੇਰਾ ਨੰਬਰ ਹੈਗਾ ਵਾ ਤੇ ਉਹ ਵੀਰਾਂ ਨੂੰ ਪਾ ਦੂੰਗਾ ਦੱਸ ਉਸ ਮਸ਼ੀਨ ਦੀ। ਤੇ ਮਸ਼ੀਨ ਪੂਰਾ ਜਿੰਨੀ ਕਿਤੋਂ ਨਹੀਂ ਗਲੀ, ਕੋਈ ਟੁੱਚ ਟਪੱਲਾ ਨਹੀਂ ਹੈਗਾ। ਬਹੁਤ ਸੋਹਣੀ ਸੁਨੱਖੀ ਮਸ਼ੀਨ ਆ ਜੀ, ਦਸ਼ਮੇਸ਼ 2009 ਮਾਡਲ।